ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਗਰ ਤੁਸੀਂ ਚੈਨਲ ਪਹਿਲੀ ਵਾਰ ਹੋ, ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੇ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸ਼ਾਮ ਦੇ ਵੱਜ ਗਏ ਨੇ 6 ਤੇ ਮੈਂ ਲੱਗੀ ਸੀਗੀ ਬਲੌਗ ਸ਼ੁਰੂ ਕਰਨ। ਤੇ ਤੁਸੀਂ ਚੈਨਲ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੈਂ ਸੂਟ ਕੱਟਣ ਲੱਗ ਰਹੀ ਸੀਗੀ, ਸੂਟ ਕੱਟਣ ਲੱਗੀ ਸੀ ਮੈਂ 3:30, 3:45 ਵਜੇ ਲੱਗੀ ਸੂਟ ਕੱਟਣ। ਤੇ ਗਰਮੀ ਬਹੁਤ ਜ਼ਿਆਦਾ ਹੈਗੀ। ਪਹਿਲਾਂ ਮੈਂ ਇੱਥੇ ਬੈਠੀ ਸੀਗੀ ਅੰਦਰ ਤੇ ਫਿਰ ਇੱਥੇ ਮੈਨੂੰ ਗਰਮੀ ਲੱਗੀ, ਏਸੀ ਨਹੀਂ ਲਾਇਆ ਕਿਉਂਕਿ ਫਿਰ ਏਸੀ ਲਾ ਲਈ ਸ਼ਾਮ ਨੂੰ, ਫਿਰ ਬਾਹਰ ਜਾ ਕੇ ਕੰਮ ਕਰਨੇ ਔਖੇ ਹੋ ਜਾਂਦੇ ਨੇਗੇ। ਤੇ ਏਸੀ ਬਸ ਘੰਟਾ ਕੁ ਲਾਇਆ ਸੀ ਦੁਪਹਿਰੇ 1:30 ਕੁ ਵਜੇ ਤੇ 2:30, 3 ਵਜੇ ਬੰਦ ਕਰਤਾ। ਜੇ ਏਸੀ 'ਚ ਬੈਠੇ ਰਹੀ ਫਿਰ ਕੰਮ ਕਰਨੇ ਔਖੇ ਹੋ ਜਾਂਦੇ ਨੇਗੇ। ਤੇ ਫਿਰ ਮੈਂ ਬਾਹਰ ਜਾ ਕੇ ਬਰਾਂਡੇ 'ਚ ਕੱਟੇ ਨੇ ਸੂਟ, ਉੱਥੇ ਥੋੜ੍ਹਾ ਜਿਹਾ ਵਧੀਆ ਰਹਿੰਦਾ ਬਾਹਰ ਤਾਂ, ਥੋੜ੍ਹੀ ਹਵਾ ਵੀ ਪੈਂਦੀ ਹੈਗੀ, ਅੰਦਰ ਕਮਰੇ 'ਚ ਫਿਰ ਔਖਾ ਹੋ ਜਾਂਦਾ ਗਾ। ਤੇ ਸੂਟ ਮੈਂ ਕੱਟ ਲਈ ਹੈਗੀ, ਕਮੀਜ਼ ਬਣਾ ਦੂੰਗੀ, ਹੁਣ ਟਾਈਮ ਨਹੀਂ ਹੈਗਾ। ਤੇ ਖੇਤ ਦਾ ਕੰਮ, ਫਿਰ ਹੁਣ ਮੱਝਾਂ ਨਵਾਉਣੀ ਨੇ ਸ਼ਾਮ ਟਾਈਮ ਹੋ ਗਿਆ। ਤੇ ਇੱਕ ਸੂਟ ਆਹ ਕੱਟਿਆ ਮੈਂਨੇ ਤੇ ਇੱਕ ਸੂਟ ਇਹ ਕੱਟਿਆ ਗਾ, ਬਹੁਤ ਸੋਹਣਾ ਬਰੀਕ ਪ੍ਰਿੰਟ ਹੈਗਾ ਇਹ। ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ। ਇੱਕ ਸੂਟ ਇਹ ਕੱਟਿਆ ਗਾ ਤੇ ਇੱਕ ਇਹ ਵੀ ਬਰੀਕ ਬੂਟੀ ਵਾਲਾ। ਤਿੰਨ ਸੂਟ ਕਸਟਮਰ ਦੇ ਨੇਗੇ। ਤੇ ਹੁਣ ਮੈਂ ਕੱਟ ਕੇ ਸੂਟ ਹੁਣੀ ਹਟੀ ਹੈਗੀ। ਤੇ ਪਹਿਲਾਂ ਪੱਖੇ 'ਚ ਸੈੱਲ ਪਾਇਆ ਗਾ। ਪੱਖੇ ਵੀ ਪਹਿਲਾਂ ਜੀ ਧਿਆਨ ਰੱਖੇ, ਪਰ ਗਰਮੀ 'ਚ ਸ਼ੁਰੂ ਸ਼ੁਰੂ 'ਚ ਸੈੱਲ ਪਾ ਦਿੰਦੇ ਹੁੰਦੇ ਅਸੀਂ ਹਰ ਸਾਲ, ਤੇ ਫਿਰ ਵਧੀਆ ਪੱਖੇ ਚੱਲੀ ਜਾਂਦੇ ਨੇਗੇ ਤੇ ਪੱਖੇ ਨਾਲੇ ਮੱਚਦਾ ਨਹੀਂ ਹੈਗਾ ਜੇ ਜਲਦੀ ਸੈੱਲ ਪਾ ਦਈਏ। ਤੇ ਬਸ ਘੋਲ ਹੋ ਗਈ, ਇੱਕ 'ਚ ਪਹਿਲਾਂ ਪਾਤਾ ਸੀ ਪਸ਼ੂਆਂ ਵਾਲੇ 'ਚ, ਤੇ ਇੱਧਰਲੇ ਪੱਖੇ 'ਚ ਪਾਉਣੇ ਰਹੇ ਸੀ ਸੈੱਲ, ਇੱਕ 'ਚ ਪਾਤਾ, ਇੱਕ 'ਚ ਕੱਲ੍ਹ ਨੂੰ ਪਾ ਦਾਂਗੇ। ਗਰਮੀ 'ਚ ਖੜ੍ਹਨਾ ਨਾ ਟਾਈਮ ਔਖਾ ਹੋ ਜਾਂਦਾ, ਪੱਖੇ ਬੰਦ ਕਰਨੇ। ਮੈਂ ਸੋਚਿਆ ਮੱਝਾਂ ਨਵਾਉਣੇ ਆ ਤੇ ਗੋਹਾ ਸੁੱਟਣ ਟਾਈਮ ਹੋ ਗਿਆ, ਧਾਰਾਂ ਚੋਣ ਟਾਈਮ ਹੋ ਗਿਆ। ਹੁਣ ਤਾਂ 2-3 ਘੰਟੇ ਪਸ਼ੂ ਵਿੱਚ ਲੱਗ ਜਾਣਗੇ ਤੇ ਕਾਫੀ ਹਨੇਰਾ ਹੋ ਜਾਂਦਾ ਹੁਣ ਕਿਉਂਕਿ ਖੇਤ ਕੰਮ ਹੁੰਦਾ ਗਾ। ਫਿਰ ਖੇਤੋਂ ਹਨੇਰੇ ਹੋਏ ਆਉਂਦੇ ਨੇਗੇ, ਫਿਰ ਆ ਕੇ ਫਿਰ ਗੋਹਾ ਚੁਕਾਉਂਦੇ ਨੇਗੇ। ਤੇ ਸ਼ਾਮ ਨੂੰ ਥੋੜ੍ਹਾ ਠੀਕ ਹੁੰਦਾ ਮੌਸਮ, ਫਿਰ ਖੇਤ ਦਾ ਕੰਮ ਖੇਤ ਕਰਨ ਲੱਗ ਜਾਂਦੇ ਨੇਗੇ। ਤੇ ਨਾਲੇ ਫਿਰ ਹਰਾ ਲਿਆਉਂਦੇ ਨੇ ਖੇਤੋਂ, ਨਾਲੇ ਜਿਹੜਾ ਕੰਮ ਕਰਨਾ ਹੁੰਦਾ ਉਹ ਕਰ ਆਉਂਦੇ ਨੇਗੇ। ਫਿਰ ਆ ਕੇ ਮੈਂ ਇਹਨੂੰ ਧਾਰਾਂ ਚੋਲੂੰਗੀ, ਮੱਝਾਂ ਨਵਾ ਦੂੰਗੀ, ਫਿਰ ਗੋਹਾ ਜਿਹੜਾ ਆ ਕੇ ਚੁਕਾ ਦੇਣਗੇ। ਮੈਂ ਸਾਰਾ ਢੇਰੀ ਲਾ ਕੇ ਰੱਖ ਦਿੱਤੇ ਨੇਗੇ, ਫਿਰ ਆ ਕੇ ਚੱਕ ਲਾਂਗੇ। ਚਲੋ ਜੀ, ਬਾਹਰ ਦਿਖਾਉਣੇ ਆ ਰਿਪਨ ਜੋ ਹੱਕ ਮਾਰਦੀ, ਪਤਾ ਨਹੀਂ ਕੀ ਕਹਿੰਦੀ ਹੈਗੀ। ਹਾਏ, ਕਿੱਥੇ ਲੈ ਕੇ ਆਈ ਆ?
ਇਹ ਉਰੇ ਆਏ ਸੀ।
ਤੇਰੇ ਪਿੱਛੇ ਆ ਗਿਆ।
ਹੋਰ ਨਾ, ਕੁੱਤਾ, ਕੁੱਤੀ ਉਹ ਬੈਠੀ ਉੱਥੇ, ਉਹਦੇ ਪਿੱਛੇ ਆ ਗਈ ਦੁੱਧ ਚੁੰਘਣ ਵਾਸਤੇ।
ਇਹ ਰਿਪਨ ਜੋ ਚੱਕ ਕੇ ਲਈ ਕਤੂਰਾ, ਮੈਨੂੰ ਦਿਖਾਉਂਦੇ ਮੰਮਾ ਕਤੂਰਾ, ਇਹਦੇ ਪਿੱਛੇ ਜਾਊਗਾ ਹੁਣ। ਇਹ ਜਦੋਂ ਦੇ ਹੋਏ ਨੇ ਦੁੱਧ ਰੋਟੀ ਇਹਨਾਂ ਨੂੰ ਪਾਉਂਦੀ ਹੈਗੀ ਡੇਲੀ, ਤੇ ਬਸ ਇਹਨੂੰ ਜਾਣਦੇ ਨੇਗੇ, ਇਹਦੇ ਪਿੱਛੇ ਆ ਜਾਂਦੇ। ਫਿਰ ਉਹ ਸਾਹਮਣੇ ਵਾਟਰ ਬਾਕਸ ਉੱਥੇ ਰਹਿੰਦੇ ਨੇਗੇ। ਪਹਿਲਾਂ ਕੁੱਤੀ ਆਪਣੇ ਹੱਥ ਆ 4 ਵਜੇ ਟੋਇਲ ਵੀ ਸੂਈ ਸੀਗੀ, ਤੇ ਹੁਣ ਉੱਥੇ ਕਤੂਰੇ ਪਰਾਂ ਧਰਤੇ ਤੇ ਗਰਮੀ ਬਹੁਤ ਜ਼ਿਆਦਾ ਸੀਗੀ। ਵਾਟਰ ਬਾਕਸ ਵਿੱਚ ਦਰਖਤ ਨੇ ਕਾਫੀ, ਉਹਨਾਂ 'ਚ ਰੱਖਦੇ ਸੀਗੇ। ਹੁਣ ਜਦੋਂ ਵੀ ਇਹ ਕਰਦੀ ਹੈਗੀ ਨਾ, ਬਾਹਰ ਨਿਕਲਦੀ ਇਹਦੇ ਪਿੱਛੇ ਲੱਗ ਜਾਂਦੇ ਨੇ ਫਿਰ, ਤੇ ਰੋਟੀ ਪਾਉਣ ਜਾਂਦੀ ਇਹਨਾਂ ਨੂੰ। ਚਲੋ ਜੀ, ਮੱਝਾਂ ਨਵਾ ਦਿੰਦੇ ਹੈਗੇ। ਤੇ ਸਵੇਰੇ ਅੱਜ ਮੱਝਾਂ ਨਵਾਈਆਂ ਨਹੀਂ ਹੈਗੀਆਂ ਸੀ, ਫੋਗਰ ਚਲਾਤੇ ਸੀਗੇ, ਸਾਰਾ ਦਿਨ ਚੱਲੀ ਗਏ ਨੇ। 11 ਵਜੇ ਮੈਂ ਚਲਾ ਗਈ ਸੀ, 3 ਵਜੇ ਬੰਦ ਕਰੇ ਨੇ। ਹੁਣ ਨਾਲ ਤਾਂ ਗੋਹਾ ਸਾਰਾ ਉਤਰ ਜੂਗਾ ਜਲਦੀ ਨੇ, ਉਹ ਵੀ ਗਿੱਲੇ ਨੇ ਮੱਝਾਂ। ਤੇ ਹੁਣ ਨਵਾ ਦਿੰਦੇ ਹੈਗੇ ਨਾ, ਰਾਤ ਨੂੰ ਸਖਾਲੀ ਨਿਕਲ ਜੂਗੀ। ਪਹਿਲਾਂ ਪਾਣੀ ਇਹਨਾਂ ਨੇ ਪਿਆਤਾ ਸੀਗਾ ਤੇ ਦੁਬਾਰਾ ਫੇਰ ਪਾਣੀ ਪਿਲਾ ਦਾਂਗੇ। ਤਿੰਨ ਚਾਰ ਪੰਜ ਵਾਰ ਤਾਂ ਪਸ਼ੂ ਨੂੰ ਪਾਣੀ ਪਿਲਾਉਣਾ ਪੈਂਦਾ ਹੁਣ, ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈਗੀ। ਤੇ ਗਾਈਆਂ ਨੂੰ ਤਾਂ ਛੇ ਛੇ ਸੱਤ ਸੱਤ ਵਾਰ ਪਾਣੀ ਪਿਲਾਉਣਾ ਪੈਂਦਾ ਹੈਗਾ। ਇੱਕ ਵਾਰ ਦੁਪਹਿਰੇ ਅੰਦਰ ਪਿਲਾ ਦਿੰਦੀ ਹੁੰਦੀ ਹਾਂ ਮੈਂ ਬਾਲਟੀ ਦੇ ਨਾਲ, ਤੇ ਮੱਝਾਂ ਨੂੰ ਤਾਂ ਜਦੋਂ ਖੋਲ੍ਹਦੇ ਉਦੋਂ ਪਿਲਾ ਦਿੰਦੇ ਹਾਂ। ਮੱਝਾਂ ਸਾਡੇ ਪਾਣੀ ਨਹੀਂ ਪੀਂਦੀਆਂ ਖੇਲ ਤੋਂ ਬਿਨਾਂ, ਤੇ ਗਾਈਆਂ ਤਾਂ ਪੀ ਲੈਂਦੀਆਂ ਨੇ, ਪਾਈਪ ਲਾ ਕੇ ਬੱਠਲ ਦੇ ਵਿੱਚ ਪਿਆ ਦਿੰਦੇ ਹਾਂ, ਪਰ ਮੱਝਾਂ ਤਾਂ ਖੇਲ ਦੇ ਵਿੱਚ ਹੀ ਪੀਂਦੀਆਂ ਨੇ ਪਾਣੀ। ਤੇ ਮੈਂ ਰਿਪਨ ਜਦੋਂ ਕਿਹਾ, ਮੈਂ ਤੂੰ ਜਲਦੀ ਜਲਦੀ ਹਟਾ ਦੇ ਗੋਹਾ, ਤੇ ਕਿਉਂਕਿ ਫਿਰ ਨਹੀਂ ਪਾਣੀ ਨਾਲ ਸਾਰਾ ਗੋਹਾ ਚਲਾ ਜਾਊਗਾ ਇੱਧਰ, ਤੇ ਸਾਰਾ ਗੋਹਾ ਹਟਾ ਦੂਗੀ। ਬੱਚਿਆਂ ਨੂੰ ਥੋੜ੍ਹਾ ਕੰਮ ਨਾਲ ਜ਼ਰੂਰ ਲਾਉਣਾ ਚਾਹੀਦਾ ਗਾ, ਹੈਲਪ ਮਿਲ ਜਾਂਦੀ ਨਾਲੇ, ਨਾਲੇ ਬੱਚੇ ਕੰਮ ਲੱਗੇ ਰਹਿੰਦੇ ਨੇਗੇ। ਬਸ ਕੱਟੀਆਂ ਰਹਿ ਗਈਆਂ ਮੇਰੇ ਦੋ ਨਵਾਉਣੀਆਂ। ਤੇ ਸ਼ਾਮ ਨੂੰ ਪਸ਼ੂ ਨਵਾਉਣੇ ਸੌਖੇ ਹੋ ਜਾਂਦੇ ਨੇ, ਕਿਉਂਕਿ ਗਿੱਲੇ ਹੁੰਦੇ ਨੇ ਫੋਗਰ ਨੀਚੇ, ਫਿਰ ਜਲਦੀ ਨੇ ਨਵਾਏ ਜਾਂਦੇ ਨੇਗੇ। ਤੇ ਹੁਣ ਤਾਂ 2 ਦਿਨਾਂ ਦਾ ਕੂਲਰ ਲਾਤਾ ਮੱਝਾਂ ਨੂੰ ਬਾਹਰ, ਕਿਉਂਕਿ ਗਰਮੀ ਜ਼ਿਆਦਾ ਹੈਗੀ। ਫਿਰ ਸਾਰਾ ਦਿਨ ਅੰਦਰ ਵੀ ਨਹੀਂ, ਸ਼ੈੱਡ ਨੀਚੇ ਬੰਨੇ ਜਾਂਦੇ ਪਸ਼ੂ, ਸ਼ੈੱਡ ਤਪ ਜਾਂਦਾ ਗਾ ਤੇ ਪਸ਼ੂ ਨੂੰ ਥੋੜ੍ਹੀ ਬਾਹਰ ਆਰਾਮਦਾਰੀ ਰਹਿੰਦੀ ਹੈਗੀ। ਜਦੋਂ ਮੱਛਰਦਾਨੀ ਲਾਤੀ ਫਿਰ ਤਾਂ ਅੰਦਰ ਹੋਇਆ ਕਰਨਗੇ ਪੱਖੇ ਨੀਚੇ, ਤੇ ਨਹੀਂ ਫਿਰ ਇੱਥੇ ਕੂਲਰ ਲਗਾ ਦਿੰਦੇ, ਸਾਰੇ ਪਸ਼ੂ ਆਰਾਮ ਨਾਲ ਬੈਠ ਜਾਂਦੇ ਨੇ ਕੂਲਰ ਦੇ ਨਾਲ। ਕੂਲਰ ਬਹੁਤ ਵੱਡਾ, ਵੱਡੀ ਮੋਟਰ ਇਹਦੇ ਵਿੱਚ, ਸਾਰੇ ਪਸ਼ੂ ਨੂੰ ਵਧੀਆ ਹਵਾ ਲੱਗਦੀ ਹੈਗੀ। ਤੇ ਬਾਕੀ ਗਾਈਆਂ ਨੂੰ ਪਰਾਂ ਬੰਨ੍ਹ ਦਿੰਦੇ ਹੁੰਦੇ ਹੈਗੇ, ਤੇ ਵੱਡਾ ਪੱਖਾ ਲਗਾਉਂਦੇ ਨੇ ਡੈਡੀ ਤੇ ਮੰਮੀ, ਤੇ ਪੱਖੇ ਦੀ ਹਵਾ ਲੱਗ ਜਾਂਦੀ ਵਧੀਆ ਇਹਨਾਂ ਨੂੰ। ਪਰ ਮੈਂ ਧਾਰ ਚੋਣ ਲੱਗੀ ਸੀ, ਪਹਿਲਾਂ ਡਾਕਟਰ ਆ ਗਿਆ ਤੇ ਗਾਂ ਦੇ ਕੁਛ ਲੜ ਗਿਆ ਹੈਗਾ ਸੋਟੀ ਤੇ, ਤੇ ਜਿਹੜਾ ਲਿਓਟੇ ਨੂੰ ਪੂਰੀ ਜ਼ਿਆਦਾ ਸੋਜ ਆਈ ਪਈ ਹੈਗੀ। ਕੋਈ ਜ਼ਹਿਰੀਲਾ ਭੂੰਡ ਜਾਂ ਕੁਛ ਐਵੇਂ ਲੜ ਗਈ ਕੋਈ ਚੀਜ਼, ਜਿਹਨੇ ਸਾਰੇ ਜਿਹੜੇ ਪਿੱਛੇ ਪਾਸੇ ਲਿਓਟੇ ਨੂੰ ਸੋਜ ਆ ਗਈ ਹੈਗੀ। ਹੁਣ ਹੱਥ ਨਹੀਂ ਲਗਾਉਂਦੀ, ਧਾਰ ਬਹੁਤ ਔਖੀ ਚੋਈ ਸੀ ਸਵੇਰੇ ਵੀ ਮੈਂ। ਪਹਿਲਾਂ ਮੈਂ ਲੂਣ ਪਾ ਕੇ ਤੇਲ ਪਾ ਕੇ ਧੋਤਾ, ਮੈਂ ਚੱਲ ਕਈ ਵਾਰ ਬੈਠਣ ਦੇ ਕਰਕੇ ਵੀ ਇਹਨਾਂ ਨੂੰ ਸਵੈਲਿੰਗ ਜਲਦੀ ਆ ਜਾਂਦੀ ਹੈ ਲਿਓਟੇ ਨੂੰ।
ਤੇ ਅਤੇ ਨਵ੍ਹਾਈ ਵੀ ਨੀ ਚੰਗੀ ਤਰ੍ਹਾਂ ਗਈ, ਹੱਥ ਨਹੀਂ ਲਾਉਣ ਦਿੰਦੀ ਸੀ ਇਹਨੂੰ, ਸਵੇਰੇ ਡਿਊਟੀ ਤੇ ਹੱਥ ਲਾਊਗੀ। ਤੇ ਗੋਹਾ ਵੀ ਚੰਗੀ ਤਰ੍ਹਾਂ ਇਹਨੇ ਲਹਾਇਆ ਹੈਗਾ। ਬਹੁਤ ਜ਼ਿਆਦਾ ਤਕਲੀਫ ਹੋ ਰਹੀ ਹੈ। ਤੇ ਦੁੱਧ ਦੇਊਗੀ, ਦੇਊਗੀ, ਥੋੜ੍ਹਾ ਚੋ ਲੂੰਗੀ ਅੱਗੇ ਤੇ ਪਿੱਛੇ ਮੈਂ ਨਹੀਂ ਚੋਊਂਗੀ, ਫਿਰ ਸਵੇਰੇ ਚੋ ਲੂੰਗੀ। ਫਿਰ ਡਾਕਟਰ ਦਾ ਇੰਜੈਕਸ਼ਨ ਦੇਵਾਂ, ਸਵੇਰੇ ਠੀਕ ਹੋ ਜੂਗੀ।
ਫੇਰ।
ਕੱਲ੍ਹ ਵੀ ਕਹਿੰਦਾ ਮੈਂ ਖੇਤ ਜਾਣਾ, ਇਹ ਤਾਂ ਹੁਣ ਨਹੀਂ, ਹੁਣ ਤਾਂ ਕੁਵੇਲਾ ਹੋ ਗਿਆ, ਹੁਣ ਖੇਤ ਨਾ ਜਾਈਂ। ਬੱਚੇ ਨੂੰ ਪਤਾ ਨਹੀਂ ਕਿ ਕਰੰਟ ਦਾ ਕੰਮ ਹੈਗਾ ਤੇ ਪਾਣੀ ਪੂਣੀ ਚ ਵੜ ਜਾਂਦੇ ਨੇ, ਫਿਰ ਔਖਾ ਹੋ ਜਾਂਦਾ। ਜਿੰਨਾ ਟਾਈਮ ਸਕੂਲ ਨਹੀਂ ਲੱਗਦਾ, ਇਹਨਾਂ ਦਾ ਬਹੁਤ ਔਖਾ ਗਾ, ਕਿਤੇ ਨਹੀਂ ਖੜ੍ਹਦੀ ਹੈਗੀ। ਹਾਂਜੀ, ਇਹ ਧਾਰ ਚੋ ਲੈਂਦੇ ਅਰਬੀ ਆਂਟੀ। ਤੇ ਦੂਸਰੀ ਗਾਂ ਦੀ ਮੈਂ ਚੋ ਲਈ ਧਾਰ, ਬਸ ਇਹਦੀ ਰਹਿ ਗਈ ਸੀ ਚੋਣ ਵਾਲੀ। ਤੇ ਫਿਰ ਪੱਖਾ ਲਗਾ ਕੇ ਚੋ ਲੈਣੀ ਬਾਹਰ ਇੱਧਰ ਬੰਨ੍ਹ ਕੇ ਹਲਾਂ ਨਾਲ, ਨਾ ਸੁੱਕਾ ਹੁੰਦਾ ਇੱਧਰ ਪਸ਼ੂਆਂ 'ਚ ਗਿੱਲਾ ਹੋ ਜਾਂਦਾ ਫਿਰ। ਤੇ ਮਾਂਜਾ ਚੰਗੀ ਤਰ੍ਹਾਂ ਮਾਰੇ, ਸੁੱਕ ਜੂਗਾ, ਫਿਰ ਆਰਾਮ ਨਾਲ ਇੱਥੇ ਬੈਠ ਜਾਣਗੇ। ਗਾਈਆਂ ਨੂੰ ਇੱਥੇ ਰਾਤ ਨੂੰ ਇੱਧਰ ਹੀ ਬੰਨ੍ਹ ਦਿੰਦੇ ਹਾਂ, ਖੁੱਡੇ ਵਿੱਚ ਹਵਾ ਲੱਗਦੀ ਇੱਧਰ, ਫਿਰ ਵੱਡਾ ਪੱਖਾ ਲੱਗ ਜਾਂਦਾ, ਫਿਰ ਆਰਾਮ ਨਾਲ ਬੈਠ ਜਾਂਦੀਆਂ ਨੇ। ਸ਼ੈੱਡ ਤਪ ਜਾਂਦਾ ਬਹੁਤ ਜ਼ਿਆਦਾ ਧੁੱਪ ਦੇ ਨਾਲ। ਪਹਿਲਾਂ ਬਾਲੇ ਵਾਲੀ ਛੱਤ ਹੁੰਦੀ ਸੀ, ਬਹੁਤ ਵਧੀਆ ਰਹਿੰਦੇ ਪਸ਼ੂ, ਹੁਣ ਜਿਹੜੇ ਛੱਤ ਹੁੰਦੀ ਹੈਗੀ ਵੀ ਇਹਨਾਂ ਦੀ ਤਪ ਜਾਂਦੀ ਹੈ। ਪੱਖੇ ਬਿਲਕੁਲ ਗਰਮ ਹਵਾ ਮਾਰਦੇ ਨੇ ਇਹ ਟਾਈਮ ਤਾਂ, ਸਵੇਰੇ ਠੀਕ ਹੁੰਦੇ ਨੇ, ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਤਪਸ਼ ਪੈਣ ਲੱਗ ਜਾਂਦੀ ਹੈ। ਚਲੋ ਜੀ, ਆਪਾਂ ਵਲੌਗ ਦਾ ਕਰਦੇ ਹਾਂ ਇੱਥੇ ਐਂਡ। ਤੇ ਗਰਮੀ ਕਰਕੇ ਮੇਰੇ ਤੋਂ ਅੱਗੇ ਫਿਰ ਨਹੀਂ ਉਹ ਹੋਇਆ ਵਲੌਗ ਸ਼ੁਰੂ ਕੀਤਾ, ਕਿਉਂਕਿ ਕਾਫੀ ਹਨੇਰਾ ਹੋ ਗਿਆ ਸੀ। ਤੇ ਸਾਰੇ ਕੰਮ ਕਰਕੇ, ਉਸ ਬੱਚਿਆਂ ਨੂੰ ਨਵ੍ਹਾ ਕੇ ਧਾਰਾਂ ਚੋ ਕੇ, ਉਸ ਤੋਂ ਬਾਅਦ ਮੈਂ ਗੋਹਾ ਸੁੱਟਦੀ ਹੁੰਦੀ ਹਾਂ ਤੇ ਉਸ ਤੋਂ ਬਾਅਦ ਕੱਖ ਰਲਾ ਦਿੰਦੀ ਹਾਂ, ਕਿਉਂਕਿ ਖੇਤ ਕੰਮ ਹੁੰਦਾ, ਫਿਰ ਨਾਲ ਕੰਮ ਸਾਰਾ ਕਰਾਉਣਾ ਪੈਂਦਾ ਨਾਲ। ਚਲੋ, ਵੀਡੀਓ ਆਪਾਂ ਕਰਦੇ ਇੱਥੇ ਐਂਡ। ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਏ।